ਡਾਕਟਰ ਰਾਗ! ਡਾਕਟਰ ਰਾਗ! ਡਾਕਟਰ ਰਾਗ! ਡਾਕਟਰ ਰਾਗ! ਡਾਕਟਰ ਰਾਗ! ਡਾਕਟਰ ਰਾਗ! ਡਾਕਟਰ ਰਾਗ!
ਮੈਂ ਤੇ ਨਰਸਿੰਗ ਸੁਪਰਡੈਂਟ ਐਜ਼ ਦਾ ਕੰਮ ਕਰਦੀ ਹਾਂ। ਮੈਨੂੰ 2800 ਲੱਗ ਇੱਥੇ ਮਿਸ਼ਨ ਹੋਸਪਿਟਲ 'ਚ ਕੰਮ ਕਰਦੇ ਨੇ।
ਕਿਸ ਤਰ੍ਹਾਂ ਦੀ ਅੱਜ ਕੀ ਘਟਨਾ ਕੀ ਵਾਪਰੀ, ਅੱਜ ਕੀ ਹੈ ਕੀ ਅੱਜ?
ਅਸੀਂ ਪ੍ਰੋਟੈਸਟ ਤੇ ਬੈਠੇ ਹਾਂ ਤੇ ਸਾਡੀ ਇੱਕੋ ਮੰਗ ਆ ਕਿ ਡਾਕਟਰ ਅਨੁਰਾਗ ਇੱਥੋਂ ਜਾਵੇ, ਕਿਉਂਕਿ ਇਹ ਹਸਪੀਟਲ ਦਾ ਹਾਲ ਬਹੁਤ ਬੁਰਾ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਛੱਤਾਂ ਦਾ ਹਾਲ, ਅੰਦਰ ਹਸਪੀਟਲ ਦੇ ਹਰ ਵਾਰਡ ਨੂੰ ਤਾਲੇ ਲੱਗੇ ਹੋਏ ਆ। ਕੋਈ ਪੇਸ਼ੈਂਟ ਨਹੀਂ ਹੈ, 6 ਮਹੀਨੇ ਤੋਂ ਕੋਈ ਪੇਸ਼ੈਂਟ ਨਹੀਂ ਆਇਆ। ਇੱਕ ਅੱਧਾ ਆਂਦਾ ਬਸ, ਉਹਦੇ ਬਾਅਦ ਕੋਈ ਨਹੀਂ।
ਕਾਰਨ ਕੀ ਹੈ ਡਾਕਟਰ ਅਨੁਰਾਗ ਦਾ?
ਇਹ ਤਾਂ ਜੀ ਤੁਸੀਂ ਉਹਨਾਂ ਨੂੰ ਪੁੱਛੋ ਕਾਰਨ ਕੀ ਹੈ। ਅਸੀਂ
ਤੁਹਾਡੇ ਵੱਲੋਂ ਤੁਹਾਡੀ ਮੰਗ ਹੈ ਕਿ ਜਿਵੇਂ ਡਾਕਟਰ ਅਨੁਰਾਗ ਨੂੰ ਛੱਡਿਆ ਜਾਵੇ, ਕੀ ਕਾਰਨ ਹੈ?
Sir, to be very frank, ਉਹ ਫੇਲੀਅਰ ਆ ਇਸ ਕੰਮ 'ਚ ਬਿਲਕੁਲ। ਇਹ ਹਸਪੀਟਲ ਬਹੁਤ ਉਚਾਈਆਂ ਤੇ ਸੀ, ਅੱਜ ਇਹਦਾ ਹਾਲ ਤੁਸੀਂ ਆਪਣੇ ਆਪ ਦੇਖ ਸਕਦੇ ਹੋ। ਤੇ EMPLOYE ਨੂੰ ਵੀ ਤੰਗ ਕਰਦੇ ਆ ਬਹੁਤ ਜ਼ਿਆਦਾ। ਜਿਹੜਾ ਇਹਨਾਂ ਦੇ ਵਰਖਲਾਫ ਖੜਾ ਹੋ ਜਾਂਦਾ, ਉਹਨਾਂ ਨੂੰ ਲੈਟਰ ਇਸ਼ੂ ਕਰ ਦਿੰਦੇ ਆ। ਇਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਤੋਂ ਪ੍ਰੋਬਲਮ ਜਦ ਖੜੀ ਹੋਈ, ਇਹਨਾਂ ਨੇ ਮੈਨੂੰ ਤਿੰਨ ਬਲੈਂਕ ਚੈੱਕ ਭੇਜੇ ਸੀਗੇ ਕਿ ਉਹਦੇ ਤੇ ਸਾਈਨ ਕਰੋ। ਮੈਂ ਮਨਾ ਕੀਤਾ ਉਸ ਤੇ। ਉਹਦੇ ਬਾਅਦ ਹੀ ਮੇਰੀ ਲੈਗ ਪੁਲਿੰਗ ਸ਼ੁਰੂ ਹੋ ਗਈ, ਉਹਦੇ ਬਾਅਦ ਹੀ ਪ੍ਰੋਬਲਮ ਸ਼ੁਰੂ ਹੋ ਗਈ ਸਾਰੀਆਂ। ਫਿਰ ਇਹਨਾਂ ਦੀ ਵਾਈਫ ਦੀ ਜਿਹੜੀ ਲੈਂਗੁਏਜ ਹੈ, ਉਹ ਬਹੁਤ ਗਲਤ ਤਰੀਕੇ ਨਾਲ ਦੂਜਿਆਂ ਨੂੰ ਬੋਲਦੀ ਹੈ। ਬੀਇੰਗ ਅ ਡਾਕਟਰ, ਉਹਨਾਂ ਨੂੰ ਇਹ ਵਰਡ ਨਹੀਂ ਯੂਜ਼ ਕਰਨੇ ਚਾਹੀਦੇ। ਉਹਨਾਂ ਨੇ ਬਹੁਤ ਬਦਤਮੀਜ਼ੀ ਨਾਲ ਲੋਕਾਂ ਨਾਲ ਗੱਲ ਕੀਤੀ ਹੈ, ਕਿਸੇ ਇੱਕ ਨਾਲ ਨਹੀਂ, ਮੇਰੇ ਨਾਲ ਵੀ, ਹੋਰ ਬਾਕੀ ਵੀ ਬਹੁਤ ਹੈਗੇ ਆ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਕਿ ਇਹ ਇੱਥੋਂ ਜਾਏ, ਅਸੀਂ ਇਹਦੇ ਨਾਲ ਕੰਮ ਨਹੀਂ ਕਰ ਸਕਦੇ। ਡਾਕਟਰਸ ਦੀ, ਨਰਸਿਸ ਦੀ, ਹਾਊਸਕੀਪਿੰਗ ਦੀ, ਏਡ ਦੀ, ਕਲਰਕ ਦੀ, ਜਿੰਨਾ ਵੀ ਹੋਲ ਸਟਾਫ ਹੈ, ਸਾਰਿਆਂ ਦੀ ਸੈਲਰੀ ਬੰਦ ਹੈ ਇੱਕ ਸਾਲ ਤੋਂ। ਹੁਣ ਤੁਸੀਂ ਆਪ ਸੋਚੋ ਕਿ ਕਿਵੇਂ ਗੁਜ਼ਾਰਾ ਕਰ ਰਹੇ ਹਾਂ ਅਸੀਂ। ਜੇ ਕੋਈ ਬਾਹਰ ਕੰਮ ਕਰਦਾ, ਉਹਨਾਂ ਨੂੰ ਕਹਿੰਦੇ ਬਾਹਰ ਕਿਉਂ ਕੰਮ ਕਰ ਰਹੇ ਆ, ਵੀ ਰੋਟੀ ਵੀ ਨਹੀਂ ਖਾਣ ਦਿੰਦੇ ਕਿਸੇ ਨੂੰ।
ਜੋ ਬੰਦਾ ਈਵਨਿੰਗ ਡਿਊਟੀ ਇੱਥੇ ਕਰਦਾ, ਮਾਰਨਿੰਗ 'ਚ ਆਪਣਾ ਬਾਹਰ ਕਿਤੇ ਕੰਮ ਕਰਦਾ, ਉਹ ਵੀ ਨਹੀਂ ਕਰਨ ਦਿੰਦੇ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਹੱਥ ਜੋੜ ਕੇ ਸਾਡੀ ਅਰਜ਼ ਹੈ ਕਿ ਡਾਕਟਰ ਅਨੁਰਾਗ ਨੂੰ ਇੱਥੋਂ ਹਟਾਇਆ ਜਾਏ।
ਕੀ ਮਸਲਾ ਜੀ ਪੂਰਾ ਜੀ?
ਮਸਲਾ ਸਰ, ਮੈਂ ਡਾਕਟਰ ਅਨੁਰਾਗ ਹਾਂ, ਮਿਸ਼ਨ ਹੋਸਪਿਟਲ 'ਚ as a director medical superintendent ਕੰਮ ਕਰ ਰਿਹਾ ਤੇ ਐਜ਼ ਅ ਸਰਜਨ ਵੀ ਹੈ। ਸਾਡੇ ਹੋਸਪਿਟਲ ਦੀ ਜਿਹੜੀ ਪ੍ਰੋਬਲਮਸ ਹੈਗੀਆਂ ਹੈ, ਇਹ ਹੁਣ ਦੀ ਨਹੀਂ ਹੈ, ਇਹ ਕਾਫੀ ਸਮੇਂ ਦੀ ਚੱਲ ਰਹੀ ਹੈ ਔਰ ਜਿਹੜੀ ਸੈਲਰੀਜ਼ ਹੈਗੀਆਂ ਆ ਲੋਕਾਂ ਦੀ, ਉਹ ਕਾਫੀ ਸਮੇਂ ਤੋਂ ਨਹੀਂ ਮਿਲ ਪਾ ਰਹੀਆਂ। ਦੂਸਰੀ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਇਹ ਕਿ ਅਸੀਂ ਸਾਰੇ ਜਿਹੜੇ ਹੈਗੇ ਆ, ਚਾਹੇ ਵੱਡੇ ਆ ਚਾਹੇ ਛੋਟੇ ਆ, ਇਹ ਸਾਰੇ ਦੇ ਸਾਰੇ ਅਸੀਂ ਉਹਦੇ ਵਿੱਚ ਇਨਵੋਲਵਡ ਹੈਗੇ ਆ। ਭਾਵੇਂ ਵੱਡਾ EMPLOYEE ਹੈਗਾ, ਭਾਵੇਂ ਛੋਟਾ EMPLOYEE ਹੈਗਾ, ਉਹ ਸਾਰੇ ਜਿਹੜੇ EMPLOYEES ਹੈਗੇ, ਸਾਰੇ ਦੇ ਸਾਰੇ ਦੀ ਸੈਲਰੀ ਨਹੀਂ ਪਈ ਹੈ, ਨੰਬਰ 1। ਨੰਬਰ 2 ਚੀਜ਼ ਹੈ ਕਿ ਅਸੀਂ ਜਿਹੜੀ ਸਾਡੀ ਅਥਾਰਟੀਜ਼ ਆ, ਉਹਨਾਂ ਨੂੰ ਬਾਰ-ਬਾਰ ਲਿਖ ਕੇ ਬੋਲ ਰਹੇ ਹਾਂ ਕਿ ਵੀ ਸਾਨੂੰ ਸਾਡੇ ਜਿਹੜੇ ਬੰਦੇ ਆ, ਉਹ ਉਹਨਾਂ ਨੂੰ ਲੋੜ ਹੈ, ਫੰਡਸ ਦੀ ਲੋੜ ਹੈ, ਇਹਨੂੰ ਕੋਲੈਬੋਰੇਸ਼ਨ ਨਾਲ ਇਹਨੂੰ ਵਧਾਉਣ ਦੀ ਲੋੜ ਹੈ, ਇਹਨੂੰ ਹੋਸਪਿਟਲ ਨੂੰ ਚਲਾਉਣ ਵਾਸਤੇ ਸਾਡੇ ਲਈ ਜ਼ਰੂਰੀ ਹੈ ਕਿ ਇਹ ਇੰਸਟੀਟਿਊਟ ਵਧੇ, ਤਾਂਹੀਓ ਸਾਰਿਆਂ ਇਹਨਾਂ ਦੀ ਵੀ ਸੈਲਰੀ ਸਾਰਿਆਂ ਦੀ ਨਿਕਲੇ, ਜੋ ਕਈਆਂ ਦੇ ਪੁਰਾਣੇ ਬੈਨੀਫਿਟਸ ਫਸੇ ਹੋਏ ਆ, ਉਹ ਬੈਨੀਫਿਟਸ ਵੀ ਨਿਕਲਣ। ਇਹ ਸਾਰੀ ਚੀਜ਼ਾਂ ਦੇ ਲਈ ਮੈਂ ਜਿਹੜੀ ਹੈਗੀ ਆ ਅਥਾਰਟੀਜ਼ ਨੂੰ
ਸਰ, ਸਟਾਫ ਦੇ ਵੱਲੋਂ ਕਿਹਾ ਗਿਆ ਕਿ ਡਾਕਟਰ ਸਾਹਿਬ ਦੇ ਵੱਲੋਂ ਕੋਈ ਲੈਂਗੁਏਜ ਵੀ ਥੋੜ੍ਹੀ ਜਿਹੀ ਰਫ ਬੋਲੀ ਜਾਂਦੀ ਹੈ, ਕਿ ਉਹਨਾਂ ਨੂੰ ਟੋਚਰਬਾਜ਼ੀ ਕੀਤੀ ਜਾਂਦੀ ਹੈ।
ਮੈਂ ਤਾਂ ਸਰ ਮੈਂ ਕਦੇ ਨਹੀਂ ਕਰਦਾ, ਮੈਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਵਾਈਫ, ਇਹਨਾਂ ਕੀ ਵਾਈਫ।
ਡਾਕਟਰ ਸਾਹਿਬ, ਸੈਲਰੀ ਨਾ ਮਿਲਣ ਦਾ ਕਾਰਨ ਕੀ ਹੈ?
ਕਾਰਨ ਸਰ, ਸਾਡੀ ਜਿਹੜੀ ਫਲੋ ਆਫ ਪੇਸ਼ੈਂਟਸ ਹੈ, ਉਹ ਹੌਲੀ ਹੌਲੀ ਕਰਕੇ ਡਿੱਗਦੇ ਗਏ, ਕੁਝ ਸੀਨੀਅਰ ਡਾਕਟਰਸ ਵੀ ਚਲੇ ਗਏ। ਇਹ ਇੱਕ ਸਿਲਸਿਲਾ ਜਿਹੜਾ ਹੈਗਾ 2020 ਤੋਂ ਸ਼ੁਰੂ ਹੋਇਆ ਹੈ ਕਿ ਕੋਵਿਡ ਆਇਆ ਉਸ ਤੋਂ ਵਿੱਚ।
ਡਾਕਟਰਸ ਨੂੰ ਸੈਲਰੀ ਮਿਲ ਰਹੀ ਹੈ ਜਾਂ ਨਹੀਂ?
ਨਹੀਂ ਸਰ, ਕਿਸੇ ਨੂੰ ਵੀ ਨਹੀਂ ਮਿਲ ਰਹੀ।
ਤੁਹਾਨੂੰ ਮਿਲ ਰਹੀ ਹੈ ਖੁਦ?
ਨਹੀਂ ਸਰ, ਸੈਲਰੀ ਕਿਸੇ ਨੂੰ ਨਹੀਂ ਮਿਲ ਰਹੀ ਹੈ ਸਰ। ਇਹ ਮਸਲਾ not only ਮੈਂ, ਸਾਰੇ ਸਟਾਫ ਦਾ ਆ। ਹੁਣ ਮੈਨੂੰ ਇਹਨਾਂ ਨੇ ਜਿਹੜਾ ਹੈਗਾ ਆ ਜ਼ਿੰਮੇਵਾਰ ਤਾਂ ਮੰਨਦੇ ਆ ਕਿ ਵੀ ਮੈਂ ਅੱਗੇ ਹੋ ਕਰਕੇ ਇਹਨਾਂ ਦੀ ਮੈਂ ਅਰੇਂਜ ਨਹੀਂ ਕਰ ਪਾਇਆ, ਇਸ ਕਰਕੇ ਆਪਣਾ ਇਹ ਦੁੱਖ ਜ਼ਾਹਿਰ ਕਰ ਰਹੇ ਆ, ਆਪਣੀ ਇਹ ਫਰਸਟ੍ਰੇਸ਼ਨ ਜੋ ਹੈ ਉਹ ਜ਼ਾਹਿਰ ਕਰ ਰਹੇ ਆ। ਮੈਨੂੰ ਕੋਈ ਪ੍ਰੋਬਲਮ।
ਹੁਣ ਹਸਪੀਟਲ ਦੀ ਕੰਡੀਸ਼ਨ ਕੀ ਹੈ ਡਾਕਟਰ ਸਾਹਿਬ?
ਹੁਣ ਕੰਡੀਸ਼ਨ ਤਾਂ ਸਰ ਸਾਰਾ ਕੁਝ ਬੰਦ ਹੀ ਹੈ। ਸਾਨੂੰ ਡੀ ਐਡਿਕਸ਼ਨ ਡੀ ਐਡਿਕਸ਼ਨ ਦਾ ਸਾਨੂੰ ਫੈਸਿਲਿਟੀ ਮਿਲੀ ਸੀਗੀ, ਉਹ ਵੀ ਸਾਨੂੰ ਜਿਹੜਾ ਹੈਗਾ ਆ ਕੁਛ ਉਹਨਾਂ ਵੱਲੋਂ ਡੀ ਐਡਿਕਸ਼ਨ ਦੇ ਸਾਡੇ ਕੋਲ ਪੈਸੇ ਆਉਣੇ ਸੀਗੇ।
ਕਿੰਨੇ ਡਾਕਟਰ ਹੋਣ ਇੱਥੇ?
9 ਜੂਨ ਤੋਂ ਅਸੀਂ ਚੱਲ ਰਹੇ ਹਾਂ। 9 ਜੂਨ ਤੋਂ ਸਰਕਾਰ ਤੋਂ ਅਜੇ ਤੱਕ ਸਾਨੂੰ ਕੋਈ ਵੀ ਫੰਡ ਨਹੀਂ ਆਇਆ। ਇਹ ਸਾਰਿਆਂ ਨੂੰ ਸੈਲਰੀ ਨਹੀਂ ਮਿਲੇਗੀ ਤਾਂ ਸਰ ਨੈਚੁਰਲ ਹੈ ਕਿ ਵੀ ਸਾਰੇ ਜਣੇ।
ਸਰ, ਮੈਨੇਜਮੈਂਟ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਇਹਨਾਂ ਦੇ ਵੱਲ?
ਮੈਨੇਜਮੈਂਟ ਨਾਲ ਸਰ ਗੱਲ ਕੀਤੀ ਹੈ, ਮੇਰੀ ਹੁਣ ਵੀ ਗੱਲ ਹੋਈ ਹੈ ਉਹਨਾਂ ਦੇ ਨਾਲ ਤੇ ਹੁਣ ਦਾ ਕੋਸ਼ਿਸ਼ ਦੁਬਾਰਾ ਕਰ ਰਹੇ ਹਾਂ ਕਿ ਹੁਣ ਕੰਟੈਕਟ ਕਰਨ ਦੀ। ਮੈਂ ਹਾਇਰ ਅਥਾਰਟੀਜ਼ ਨੂੰ ਵੀ ਲਿਖ ਦਿੱਤਾ ਆ ਕਿ ਵੀ ਪਰੇਸ਼ਾਨੀ ਹੋ ਰਹੀ, ਬਹੁਤ ਸਾਰੇ ਲੋਕ ਵੀ ਐਜੀਟੇਟ ਹੋ ਰਹੇ ਆ। ਐਜੀਟੇਟ ਹੋ ਕਰਕੇ ਜਿਹਨੂੰ ਕਹਿਣਾ ਚਾਹੀਦਾ ਆ, ਹੁਣ ਗੁੱਸਾ ਆਏਗਾ ਤਾਂ ਮੇਰੇ 'ਤੇ ਵੀ ਕੱਢ ਲੈਣ, ਭਾਵੇਂ ਕਿਸੇ 'ਤੇ ਵੀ ਕੱਢ ਲੈਣ, ਪਰ ਉਹ ਨੈਚੁਰਲ ਹੈ ਕਿ ਵੀ ਤਨਖਾਹ ਨਹੀਂ ਪਏਗੀ ਤਾਂ ਫੈਸਿਲਿਟੀ ਨਹੀਂ ਮਿਲੇਗੀ ਤਾਂ।
ਡਾਕਟਰ ਸਾਹਿਬ, ਇੱਕ ਇਹਨਾਂ ਦਾ ਇਲਜ਼ਾਮ ਹੋਰ ਹੈ ਕਿ ਬੈਂਕ ਟ੍ਰਾਂਸਫਰ, ਬੈਂਕ ਖਾਤੇ ਤੋਂ ਟ੍ਰਾਂਸਫਰ ਕਰਕੇ ਤੁਸੀਂ ਆਪਣੀ ਸੈਲਰੀ।